ਮੈਂ ਗੁਰਾਂ ਦਿੱਤਾ ਸਿੰਘ ਸੰਧੂ, ਜੋ ਅੱਜ ਮੈਂ ਤੁਹਾਨੂੰ ਕਵਿਤਾ ਸੁਣਾਉਣੀ ਹੈ, ਉਹ ਪੰਜਾਬ ਨਾਲ ਹੋ ਰਹੇ ਵਿਤਕਰੇ ਦੀ ਹੈ। ਜੇ ਪੰਜਾਬ ਦੇ ਇਤਿਹਾਸ ਨੂੰ ਪੜ੍ਹੀਏ ਤਾਂ ਪਤਾ ਲੱਗਦਾ ਹੈ ਕਿ ਪੰਜਾਬ ਅਫਗਾਨਿਸਤਾਨ ਦੇ ਬਾਰਡਰ ਨਾਲ ਪੰਜਾਬ ਦੀ ਹੱਦ ਲੱਗਦੀ ਸੀ। ਦੋ ਦੇਸ਼ਾਂ ਦੀ ਵੰਡ ਤੋਂ ਪਹਿਲਾਂ ਪੰਜਾਬ ਦੇ ਬਹੁਤ ਵੱਡੇ ਕੁੱਲ 29 ਜ਼ਿਲ੍ਹੇ ਸਨ। ਵੰਡ ਦੇ ਕਾਰਨ 16 ਜ਼ਿਲ੍ਹੇ ਪਾਕਿਸਤਾਨ ਵੱਲ ਚਲੇ ਗਏ, 13 ਜ਼ਿਲ੍ਹੇ ਭਾਰਤ ਨੂੰ ਮਿਲੇ। ਉਸ ਤੋਂ ਬਾਅਦ ਦਿੱਲੀ ਨੂੰ ਵੀ ਪੰਜਾਬ ਤੋਂ ਵੱਖ ਕਰ ਦਿੱਤਾ ਗਿਆ। ਫੇਰ ਸਾਡੇ ਹੁਕਮਰਾਨਾਂ ਨੇ ਪੰਜਾਬ ਨਾਲੋਂ ਹਰਿਆਣਾ ਵੱਖ ਕਰ ਦਿੱਤਾ। ਪੰਜਾਬ ਇੱਕ ਛੋਟੀ ਜਿਹੀ ਸੂਬੀ ਬਣ ਕੇ ਰਹਿ ਗਿਆ। ਹਰਿਆਣਾ ਅਤੇ ਪੰਜਾਬ ਵਿੱਚ ਕਈ ਮਸਲੇ ਖੜ੍ਹੇ ਕਰ ਦਿੱਤੇ ਗਏ। ਆਪਸੀ ਟਕਰਾਅ ਹੋਣ ਦੀ ਸੰਭਾਵਨਾ ਬਣ ਗਈ, ਪਰ ਇਹ ਚਾਲ ਸਰਕਾਰ ਦੀ ਸਫਲ ਨਹੀਂ ਹੋਈ। ਸੂਬਿਆਂ ਨੇ ਏਕਤਾ ਬਣਾਈ ਰੱਖੀ। ਹੁਣ ਆਪਣੇ ਪੰਜਾਬ ਦੇ ਕਿਸਾਨ ਜਦੋਂ ਵੀ ਕੋਈ ਦਿੱਲੀ ਆਪਣੀਆਂ ਮੰਗਾਂ ਲਈ ਰੋਸ ਧਰਨਾ ਦੇਣ ਜਾਂਦੇ ਹਨ, ਉਹਨਾਂ ਨੂੰ ਹਰਿਆਣਾ ਦੀ ਹੱਦ ਤੇ ਰੋਕ ਲਿਆ ਜਾਂਦਾ ਹੈ, ਉਹਨਾਂ ਤੇ ਤਸ਼ੱਦਦ ਕੀਤਾ ਜਾਂਦਾ ਹੈ, ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਹਨ, ਅੱਥਰੂ ਗੈਸ ਸਿੱਟਿਆ ਜਾਂਦਾ ਹੈ। ਇਸ ਕਰਕੇ ਸੈਂਟਰ ਨੂੰ ਇੱਕ ਮੈਂ ਤਾਅਨਾ ਮਾਰਿਆ ਹੈ। ਗੱਲ ਸੁਣ ਸੈਂਟਰ ਸਰਕਾਰੇ, ਤੇਰੇ ਚੰਗੇ ਨਹੀਂ ਇਹ ਕਾਰੇ, ਆਪਣੇ ਹੱਥੀਂ ਉਜਾੜ ਰਹੇ ਤੁਸੀਂ ਇਸ ਬਾਗ ਨੂੰ, ਦੇਸ਼ ਨਾਲੋਂ ਕਾਹਤੋਂ ਤੁਸੀਂ ਤੋੜਦੇ ਪੰਜਾਬ ਨੂੰ। ਆਜ਼ਾਦੀ ਘੁਲਾਟੀਆਂ ਦਾ ਚੰਗਾ ਮੁੱਲ ਮੋੜਿਆ, ਹਰਿਆਣਾ ਤੇ ਹਿਮਾਚਲ ਇਹਦੇ ਨਾਲੋਂ ਤੋੜਿਆ। ਅਜੇ ਵੀ ਨਾ ਬਖਸ਼ੋ ਤੁਸੀਂ ਸੂਬੇ ਇਹ ਅਪਾਹਜ ਨੂੰ, ਦੇਸ਼ ਨਾਲੋਂ ਕਾਹਤੋਂ ਤੁਸੀਂ ਤੋੜਦੇ ਪੰਜਾਬ ਨੂੰ। ਹਰ ਵਾਰ ਮੰਡੀਆਂ 'ਚ ਕਿਸਾਨਾਂ ਨੂੰ ਰੋਲਿਆ, ਕੀਤਾ ਕਰਜ਼ਾਈ, ਹੱਕ ਬਣਦਾ ਵੀ ਖੋਹ ਲਿਆ। ਸਾਂਭਿਆ ਕਦੇ ਨਾ ਇਹਦੀ ਹਾਲਤ ਖਰਾਬ ਨੂੰ, ਦੇਸ਼ ਨਾਲੋਂ ਕਾਹਤੋਂ ਤੁਸੀਂ ਤੋੜਦੇ ਪੰਜਾਬ ਨੂੰ। ਕਿਵੇਂ ਨਾਕੇ ਲਾਏ ਸਭ ਦਿਸ ਰਿਹਾ ਜੱਗ ਨੂੰ, ਕਿਵੇਂ ਨਾਕੇ ਲਾਏ ਸਭ ਦਿਸ ਰਿਹਾ ਜੱਗ ਨੂੰ, ਬਾਰਡਰ ਬਣਾ ਤਾ ਹਰਿਆਣੇ ਵਾਲੀ ਹੱਦ ਨੂੰ। ਝੱਲੀ ਜਾਂਦੇ ਅਸੀਂ ਸਰਕਾਰੀ ਅੱਤਵਾਦ ਨੂੰ, ਦੇਸ਼ ਨਾਲੋਂ ਕਾਹਤੋਂ ਤੁਸੀਂ ਤੋੜਦੇ ਪੰਜਾਬ ਨੂੰ। ਗੁਰਾਂ ਦਿੱਤਾ ਸੰਧੂ ਕਹੇ, ਤੁਸੀਂ ਮੰਨੋ ਸੰਵਿਧਾਨ ਨੂੰ, ਦਿਓ ਇਨਸਾਫ ਤੁਸੀਂ ਦੇਸ਼ ਦੇ ਕਿਸਾਨ ਨੂੰ, ਉਹ ਨਾ ਕੰਮ ਕਰੋ ਪਛਤਾਉਣਾ ਪੈ ਜੇ ਬਾਅਦ ਨੂੰ। ਦੇਸ਼ ਨਾਲੋਂ ਕਾਹਤੋਂ ਤੁਸੀਂ ਤੋੜਦੇ ਪੰਜਾਬ ਨੂੰ, ਦੇਸ਼ ਨਾਲੋਂ ਦਿੱਲੀ ਵਾਲਿਓ ਕਾਹਤੋਂ ਤੋੜਦੇ ਪੰਜਾਬ ਨੂੰ।